ਆਪਣੇ ਦੇਸ਼ ਦਾ ਬਹੁਤ ਵੱਡਾ ਹਿੱਸਾ ਅੰਧ ਵਿਸ਼ਵਾਸ ਦੇ ਵਿੱਚ ਯਕੀਨ ਕਰਦਾ ਹੈ, ਪਰ ਅੰਧ ਵਿਸ਼ਵਾਸ ਕਾਰਨ ਬਹੁਤ ਵੱਡੇ ਵੱਡੇ ਅਪਰਾਧ ਹੋ ਜਾਂਦੇ ਨੇ। ਸੱਚੀ ਘਟਨਾ kanpur ਦੇ ਘਾਟਮਪੁਰ ਥਾਣੇ ਦੇ ਪਿੰਡ ਬਦਰਸ ਦੀ। ਦਿਨ ਸੀ ਚੌਵੀ ਨਵੰਬਰ ਦੋ ਹਜ਼ਾਰ ਵੀਹ, ਜਦੋਂ ਸਾਰੇ ਲੋਕ ਦੀਵਾਲੀ ਮਨਾ ਰਹੇ ਸੀ, ਪਰ ਇੱਕ ਪਰਿਵਾਰ ਆਪਣੀ ਸੱਤ ਸਾਲਾਂ ਦੀ ਬੱਚੀ ਦੇ ਗਾਇਬ ਹੋਣ ਦਾ ਮਾਤਮ ਮਨਾ ਰਿਹਾ ਸੀ। ਬੱਚੀ ਸੁਬਾਹ ਤੋਂ ਹੀ ਆਪਣੀ ਮਾਂ ਨੂੰ ਕਹਿ ਰਹੀ ਸੀ ਕਿ ਮਾਂ, ਆਪਾਂ ਦੀਵੇ ਕਦੋਂ ਜਗਾਵਾਂਗੇ? ਮਾਂ ਕਹਿ ਰਹੀ ਸੀ ਕਿ ਸ਼ਾਮ ਨੂੰ, ਜਦੋਂ ਸ਼ਾਮ ਹੋ ਗਈ ਆਪਾਂ ਦੀਵੇ ਜਗਾਵਾਂਗੇ। ਬੱਚੀ ਬਾਹਰ ਖੇਡ ਰਹੀ ਸੀ ਤਾਂ ਉਸ ਨੂੰ ਉਸ ਦੇ ਚਾਚੇ ਨੇ ਦਸ ਰੁਪਏ ਦਿੱਤੇ ਕਿ ਲੈ ਪਟਾਕੇ ਲੈ ਆ। ਬੱਚੀ ਦੁਕਾਨ ਉੱਤੇ ਪਟਾਕੇ ਲੈਣ ਚਲੀ ਗਈ ਤਾਂ ਦੀਵੇ ਜਗਾਉਣ ਦਾ ਸਮਾਂ ਹੋ ਗਿਆ। ਮਾਂ ਨੇ ਸੋਚਿਆ ਕਿ ਬੱਚੀ ਸੁਬਾਹ ਦੀ ਕਹਿ ਰਹੀ ਸੀ ਕਿ ਦੀਵੇ ਜਗਾਉਣੇ ਨੇ। ਮਾਂ ਬੱਚੀ ਨੂੰ ਲੈਣ ਵਾਸਤੇ ਘਰੋਂ ਬਾਹਰ ਗਈ, ਪਰ ਬੱਚੀ ਬਾਹਰ ਨਹੀਂ ਸੀ। ਮਾਂ ਨੇ ਆਂਢ ਗੁਆਂਢ ਦੇ ਵਿੱਚ ਪੁੱਛਿਆ, ਪਰ ਬੱਚੀ ਦਾ ਕੋਈ ਪਤਾ ਨਹੀਂ ਸੀ। ਮਾਂ ਪਰੇਸ਼ਾਨ ਹੋ ਗਈ। ਹੁਣ ਮਾਂ ਤੇ ਪਿਤਾ ਦੋਨੋਂ ਆਪਣੀ ਬੱਚੀ ਨੂੰ ਲੱਭਣ ਲੱਗੇ, ਪਰ ਬੱਚੀ ਦਾ ਕਿਤੇ ਵੀ ਪਤਾ ਨਹੀਂ ਲੱਗਿਆ। ਸਾਰੇ ਪਿੰਡ ਦੇ ਵਿੱਚ ਉਹਨਾਂ ਨੇ ਦੇਖ ਲਿਆ, ਪਰ ਬੱਚੀ ਨਹੀਂ ਮਿਲੀ। ਉਸ ਤੋਂ ਬਾਅਦ ਪਿੰਡ ਦੇ ਮੰਦਰ ਦੇ ਵਿੱਚ ਵੀ ਅਨਾਉਂਸਮੈਂਟ ਕਰਵਾਈ ਗਈ, ਪਰ ਬੱਚੀ ਲਾਪਤਾ ਸੀ। ਇੱਕ ਛੇ ਸਾਲਾ ਛੋਟੀ ਬੱਚੀ ਨੇ ਦੱਸਿਆ ਕਿ ਤੁਹਾਡੀ ਬੇਟੀ ਅੰਕੁਲ ਦੇ ਨਾਲ ਗਈ ਹੈ। ਅੰਕੁਲ ਨੇ ਉਸ ਨੂੰ ਕਿਹਾ ਸੀ ਕਿ ਚੱਲ ਤੈਨੂੰ ਪਟਾਕੇ ਦਵਾ ਕੇ ਲੈ ਕੇ ਆਵਾਂ। ਤਾਂ ਮਾਂ-ਬਾਪ ਅੰਕੁਲ ਦੇ ਘਰੇ ਜਾਂਦੇ ਆ, ਅੰਕੁਲ ਨੂੰ ਪੁੱਛਦੇ ਆ ਕਿ ਸਾਡੀ ਬੱਚੀ ਕਿੱਥੇ ਆ? ਤਾਂ ਅੰਕੁਲ ਕਹਿੰਦਾ ਕਿ ਮੇਰੇ ਨਾਲ ਤਾਂ ਥੋੜ੍ਹੀ ਦੂਰ ਤੱਕ ਹੀ ਗਈ ਸੀ, ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਉਹ ਕਿੱਧਰ ਗਈ। ਜਦੋਂ ਮਾਂ-ਬਾਪ ਅੰਕੁਲ ਉੱਤੇ ਦਬਾਅ ਪਾਉਂਦੇ ਨੇ ਤਾਂ ਅੰਕੁਲ ਅਤੇ ਉਸ ਦਾ ਪਰਿਵਾਰ ਮਾਂ-ਬਾਪ ਦੇ ਨਾਲ ਝਗੜਾ ਕਰਨ ਲੱਗ ਜਾਂਦਾ ਹੈ। police ਨੂੰ ਖਬਰ ਕੀਤੀ ਜਾਂਦੀ ਹੈ, police ਆ ਜਾਂਦੀ ਹੈ, ਪਰ ਬੱਚੀ ਨਹੀਂ ਆਉਂਦੀ। ਸਾਰੀ ਰਾਤ ਮਾਂ-ਬਾਪ ਦੀ ਰੋਂਦਿਆਂ ਦੀ ਲੰਘ ਜਾਂਦੀ ਹੈ। ਪੰਦਰਾਂ ਨਵੰਬਰ ਆ ਜਾਂਦਾ ਹੈ। ਸਵੇਰੇ ਕੁਛ ਔਰਤਾਂ ਨੇ ਇੱਕ ਲਾਸ਼ ਪਿੰਡ ਦੇ ਬਾਹਰ ਕਾਲੀ ਮਾਤਾ ਦੇ ਮੰਦਰ ਕੋਲ ਪਈ ਦੇਖੀ, ਛੋਟੀ ਬੱਚੀ ਦੀ। ਬੱਚੀ ਦਾ ਧੜ ਸਿਰ ਨਾਲੋਂ ਅਲੱਗ ਕੀਤਾ ਹੋਇਆ ਸੀ। ਇੰਜ ਲੱਗ ਰਿਹਾ ਸੀ ਕਿ ਜਿਵੇਂ ਇਹ ਕਿਸੇ ਜਾਨਵਰ ਦਾ ਕੰਮ ਹੋਵੇ। ਬੱਚੀ ਦਾ ਢਿੱਡ ਪਾੜਿਆ ਹੋਇਆ ਸੀ, ਉਸ ਦੇ ਅੰਗ ਕੱਢੇ ਹੋਏ ਸੀ, ਸੀਨਾ ਪਾੜਿਆ ਹੋਇਆ ਸੀ ਤੇ ਉਸ ਦੀ ਖੋਪੜੀ ਅਲੱਗ ਸੀ, ਉਸ ਵਿੱਚੋਂ ਦਿਮਾਗ ਵੀ ਕੱਢਿਆ ਹੋਇਆ ਸੀ। ਬੱਚੀ ਦੇ ਹੱਥਾਂ ਤੇ ਰੰਗ ਲੱਗਿਆ ਹੋਇਆ ਸੀ।
ਅਤੇ ਕੋਲ ਹੀ ਬੱਚੀ ਦੀਆਂ ਚੱਪਲਾਂ ਪਈਆਂ ਸੀ, ਚਿਪਸ ਦੇ ਪੈਕਟ ਪਏ ਸੀ ਤੇ ਗੁਟਕੇ ਦੇ ਪੈਕਟ ਪਏ ਸੀ। ਤਾਂ ਇੱਧਰ ਮਾਂ-ਬਾਪ ਨੂੰ ਖਬਰ ਕੀਤੀ ਗਈ ਕਿ ਉੱਥੇ ਇੱਕ ਬੱਚੀ ਦੀ ਲਾਸ਼ ਪਈ ਹੈ। ਮਾਂ-ਬਾਪ ਜਦੋਂ ਲਾਸ਼ ਦੇ ਕੋਲ ਜਾਂਦਾ ਹੈ ਤਾਂ ਦਿਹੱਤੜੇ ਮਾਰ ਕੇ ਰੋਂਦਾ ਹੈ, ਕਿਉਂਕਿ ਇਹ ਲਾਸ਼ ਉਹਨਾਂ ਦੀ ਬੱਚੀ ਦੀ ਸੀ। ਬੱਚੀ ਦੇ ਪ੍ਰਾਈਵੇਟ ਪਾਰਟਾਂ ਉੱਤੇ ਵੀ ਸੱਟਾਂ ਮਾਰੀਆਂ ਹੋਈਆਂ ਸੀ। ਇਹ ਕਿਸੇ ਦਰਿੰਦੇ ਦਾ ਕੰਮ ਲੱਗਦਾ ਸੀ, ਕਿਸੇ ਬੰਦੇ ਦਾ ਕੰਮ ਨਹੀਂ ਲੱਗਦਾ ਸੀ। ਹਾਹਾਕਾਰ ਮੱਚ ਗਈ, ਸਾਰੇ ਪਿੰਡ ਵਿੱਚ ਰੌਲਾ ਪੈ ਗਿਆ। police ਆ ਗਈ, ਡੌਗ ਸਕੁਆਡ ਦੀਆਂ ਟੀਮਾਂ ਬੁਲਾਈਆਂ ਗਈਆਂ। ਡੌਗ ਸਕੁਆਡ ਟੀਮ ਦਾ ਇੱਕ ਕੁੱਤਾ ਬੱਚੀ ਦੀ ਲਾਸ਼ ਕੋਲੋਂ ਚੱਲ ਕੇ ਪਿੰਡ ਦੇ ਇੱਕ ਘਰ ਦੇ ਸਾਹਮਣੇ ਰੁਕ ਗਿਆ। ਹੈਰਾਨੀ ਦੀ ਗੱਲ ਇਹ ਸੀ ਕਿ ਇਹ ਘਰ ਪੀੜਤ ਪਰਿਵਾਰ ਦੇ ਗੁਆਂਢ ਵਿੱਚ ਸੀ। ਤਾਂ police ਨੇ ਪੁੱਛਿਆ ਕਿ ਇਹ ਕਿਸ ਦਾ ਘਰ ਹੈ। ਪਤਾ ਲੱਗਿਆ ਕਿ ਇਹ ਘਰ ਦੇ ਮੈਂਬਰ ਤਾਂ ਦੀਵਾਲੀ ਦੀ ਰਾਤ ਤੋਂ ਹੀ ਗਾਇਬ ਨੇ। ਤੇ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਕਿ ਇਹ ਘਰ ਤਾਂ ਅੰਕੁਲ ਦਾ ਹੈ। ਇਹ ਉਹੀ ਅੰਕੁਲ ਸੀ ਜਿਸ ਦੇ ਨਾਲ ਬੱਚੀ ਨੂੰ ਆਖਰੀ ਵਾਰ ਦੇਖਿਆ ਗਿਆ, ਜੋ ਬੱਚੀ ਨੂੰ ਦੁਕਾਨ ਤੋਂ ਪਟਾਕੇ ਦਵਾਉਣ ਗਿਆ ਸੀ। ਤਾਂ ਪਰਿਵਾਰ ਨੇ ਕਿਹਾ ਕਿ ਅੰਕੁਲ ਦਾ ਹੀ ਹੱਥ ਸਾਡੀ ਬੱਚੀ ਦੀ ਮੌਤ ਪਿੱਛੇ ਆ, ਸਾਡੀ ਬੱਚੀ ਦੇ ਕਤਲ ਪਿੱਛੇ ਆ। ਤਾਂ police ਨੇ ਅੰਕੁਲ ਨੂੰ ਗ੍ਰਿਫਤਾਰ ਕਰ ਲਿਆ। ਫਿਰ ਘਰਦਿਆਂ ਨੇ ਇਹਨਾਂ ਦੇ ਖਿਲਾਫ ਕੰਪਲੇਂਟ ਦਰਜ ਕਰਵਾਈ, ਅੰਕੁਲ ਬਾਸਲਾਲ, ਕਮਲ ਰਾਮ, ਬਾਬੂ ਰਾਮ ਅਤੇ ਸੁਰੇਸ਼ ਦੇ ਖਿਲਾਫ। ਫਿਰ police ਨੇ ਅੰਕੁਲ ਨੂੰ ਚੱਕਿਆ, ਅੰਕੁਲ ਤੋਂ ਪੁੱਛਗਿੱਛ ਕੀਤੀ ਤਾਂ ਇੱਕ ਹੋਰ ਅੰਕੁਲ ਦਾ ਦੋਸਤ ਵੀਰੇਨ, ਉਸ ਨੂੰ ਵੀ police ਨੇ ਚੱਕਿਆ ਤੇ ਇਹਨਾਂ ਬਾਕੀ ਸਭ ਦਾ ਇਸ ਕੰਪਲੇਂਟ ਦੇ ਵਿੱਚੋਂ ਨਾਮ ਕੱਢ ਦਿੱਤਾ। ਤੇ ਇਸ ਕੰਪਲੇਂਟ ਦੇ ਵਿੱਚ, ਇਸ ਮੁਕੱਦਮੇ ਦੇ ਵਿੱਚ ਹੁਣ ਚਾਰ ਦੋਸ਼ੀਆਂ ਦਾ ਨਾਮ ਸੀ: ਅੰਕੁਲ, ਵਰੇਨ, ਪਰਸ਼ੂਰਾਮ ਤੇ ਪਰਸ਼ੂਰਾਮ ਦੀ ਪਤਨੀ ਸੁਨੈਨਾ। ਪਰਸ਼ੂਰਾਮ ਅਤੇ ਸੁਨੈਨਾ ਇਹ ਅੰਕੁਲ ਦੇ ਚਾਚਾ ਚਾਚੀ ਸੀ। ਇਹਨਾਂ ਦੇ ਵਿਆਹ ਨੂੰ ਉੱਨੀ ਸਾਲ ਹੋ ਗਏ ਸੀ, ਪਰ ਇਹਨਾਂ ਦੇ ਘਰ ਔਲਾਦ ਨਹੀਂ ਸੀ। ਇਹਨਾਂ ਨੇ ਬੜਾ ਡਾਕਟਰੀ ਇਲਾਜ ਕਰਵਾਇਆ, ਪੂਜਾ ਪਾਠ ਵੀ ਕਰਵਾਏ, ਪਰ ਇਹਨਾਂ ਦੇ ਔਲਾਦ ਨਹੀਂ ਹੋਈ। ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਇੱਕ ਤਾਂਤਰਿਕ ਆਇਆ, ਜਿਸ ਨੇ ਇਹਨਾਂ ਨੂੰ ਕਿਹਾ ਕਿ ਜੇ ਤੁਸੀਂ ਕਿਸੇ ਬੱਚੇ ਦਾ ਕਲੇਜਾ ਖਾਓਗੇ ਤਾਂ ਤੁਹਾਡੇ ਔਲਾਦ ਹੋ ਜੂ। ਤੇ ਇਹ ਔਲਾਦ ਦੀ ਚਾਹ ਵਿੱਚ ਅੰਨ੍ਹੇ ਹੋਏ ਹੋਏ ਸੀ।
ਇਹਨਾਂ ਨੇ ਸੋਚਿਆ ਕਿ ਸਾਨੂੰ ਜੋ ਕੁਝ ਮਰਜ਼ੀ ਕਰਨਾ ਪੈ ਜੇ ਅਸੀਂ ਕਰਾਂਗੇ, ਪਰ ਸਾਡੇ ਘਰੇ ਔਲਾਦ ਹੋ ਜੇ। ਫੇਰ ਇਹਨਾਂ ਨੇ ਆਪਣੇ ਭਤੀਜੇ ਅੰਕੁਲ ਅਤੇ ਉਸ ਦੇ ਦੋਸਤ ਵੀਰੇਨ ਨੂੰ ਕਿਹਾ ਕਿ ਤੁਸੀਂ ਇਹ ਕੰਮ ਕਰਕੇ ਦਿਓ, ਤਾਂ ਉਹ ਮੰਨ ਗਏ। ਇਹਨਾਂ ਨੂੰ ਸਿਰਫ ਚਾਚਾ ਚਾਚੀ ਨੇ ਪੰਦਰਾਂ ਸੌ ਰੁਪਏ ਦਿੱਤੇ ਸੀ, ਪੰਜ ਸੌ ਅੰਕੁਲ ਨੂੰ ਤੇ ਹਜ਼ਾਰ ਰੁਪਇਆ ਵੀਰੇਨ ਨੂੰ। ਜਦੋਂ ਲੋਕ ਲక్ష్ਮੀ ਜੀ ਦੀ ਪੂਜਾ ਕਰ ਰਹੇ ਸੀ, ਇਹ ਬੱਚੇ ਦੀ ਤਲਾਸ਼ ਕਰ ਰਹੇ ਸੀ। ਇਹਨਾਂ ਨੇ ਪਹਿਲਾਂ ਸ਼ਰਾਬ ਪੀਤੀ, ਉਸ ਤੋਂ ਬਾਅਦ ਇਹਨਾਂ ਨੂੰ ਦੋ ਬੱਚੀਆਂ ਖੇਡਦੀਆਂ ਮਿਲ ਗਈਆਂ ਤੇ ਉਹਨਾਂ ਵਿੱਚੋਂ ਇੱਕ ਨੂੰ ਇਹ ਪਟਾਕੇ ਦਬਾਉਣ ਦੇ ਬਹਾਨੇ ਆਪਣੇ ਨਾਲ ਲੈ ਗਏ। ਉਸ ਨੂੰ ਪਿੰਡ ਤੋਂ ਬਾਹਰ ਲਿਜਾ ਕੇ ਖੇਤਾਂ ਦੇ ਵਿੱਚ ਪਹਿਲਾਂ ਤਾਂ ਇਹਨਾਂ ਨੇ ਉਸ ਨਾਲ ਦੁਸ਼ਕਰਮ ਕੀਤਾ, ਫਿਰ ਉਸ ਦਾ ਢਿੱਡ ਪਾੜ ਦਿੱਤਾ, ਉਸ ਦਾ ਕਲੇਜਾ, ਫੇਫੜੇ, ਅੰਤੜੀਆਂ, ਦਿਮਾਗ ਤੱਕ ਇਹਨਾਂ ਨੇ ਉਸ ਨੂੰ ਪਾੜ ਕੇ ਕੱਢ ਲਿਆ। ਕੱਢਣ ਤੋਂ ਬਾਅਦ ਇਹ ਸਾਰੇ ਅੰਗ ਲੈ ਕੇ ਉਹ ਆਪਣੇ ਚਾਚਾ ਪਰਸ਼ੂਰਾਮ ਅਤੇ ਚਾਚੀ ਸੁਨੈਨਾ ਦੇ ਕੋਲ ਆਏ। ਉਹਨਾਂ ਨੇ ਬਿਨਾਂ ਕਿਸੇ ਝਿਜਕ ਤੋਂ ਬੇਟੀ ਦਾ, ਉਸ ਬੱਚੀ ਦਾ ਕਲੇਜਾ ਖਾਧਾ, ਬਾਕੀ ਉਸ ਦੇ ਅੰਗ ਕੁੱਤੇ ਨੂੰ ਖਵਾ ਦਿੱਤੇ। ਹੁਣ ਇਹ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਿੱਤੇ ਗਏ। ਸੈਂਤੀ ਦਿਨਾਂ ਦੇ ਵਿੱਚ police ਨੇ ਚਾਰਜ ਸ਼ੀਟ ਦਾਖਲ ਕੀਤੀ। ਤਿੰਨ ਸਾਲ ਮੁਕੱਦਮਾ ਚੱਲਣ ਤੋਂ ਬਾਅਦ ਦਸੰਬਰ ਦੋ ਹਜ਼ਾਰ ਤੇਈ ਨੂੰ ਇਹਨਾਂ ਚਾਰਾਂ ਨੂੰ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਦਿੱਤੀ ਗਈ, ਜਿਸ ਵਿੱਚ ਅੰਕੁਲ ਅਤੇ ਵੀਰੇਨ ਨੂੰ ਪੰਤਾਲੀ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ। ਪਰਸ਼ੂਰਾਮ ਅਤੇ ਸੁਨੈਨਾ ਦੇ ਉੱਤੇ ਅਦਾਲਤ ਨੇ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ। ਪਰਿਵਾਰ ਹਜੇ ਇਹਨਾਂ ਨੂੰ ਮਿਲੀ ਸਜ਼ਾ ਨਾਲ ਸੰਤੁਸ਼ਟ ਨਹੀਂ। ਪਰਿਵਾਰ ਇਹ ਚਾਹੁੰਦਾ ਹੈ ਕਿ ਇਹਨਾਂ ਦਰਿੰਦਿਆਂ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸੋ ਤੁਹਾਡੇ ਇਹ ਸਾਰੇ ਘਟਨਾਕ੍ਰਮ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।